ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਹੋਰ ਨਵੀਂ ਕਹਾਣੀ ਵਿੱਚ ਤੁਹਾਡਾ ਸਵਾਗਤ ਹੈ। ਕਾਹਦਾ ਆਪਰੇਸ਼ਨ ਕਰਵਾਇਆ ਹੈ ਵੀਰੇ ਤੂੰ? ਪੱਥਰੀ ਦਾ, ਮੈਂ ਦੱਸਿਆ। ਪੱਥਰੀ ਦਾ ਆਪਰੇਸ਼ਨ ਕਰਾਉਣ ਦੀ ਕੀ ਲੋੜ ਸੀ, ਇੱਕ ਪੇਟੀ ਲਿਆਉਂਦਾ ਬੀਅਰ ਦੀ, ਪੀ ਲੈਂਦਾ ਤੇ ਪੱਥਰੀ ਬਾਹਰ, ਉਸਨੇ ਸਿਆਣਿਆਂ ਵਾਂਗੂ ਪਟਾਕ ਦੇਣੇ ਆਖਿਆ। ਚਹਿਲ ਹਸਪਤਾਲ ਦੇ ਇੱਕ ਸੌ ਤਿੰਨ ਨੰਬਰ ਕਮਰੇ 'ਚ ਆਪਰੇਸ਼ਨ ਤੋਂ ਬਾਅਦ ਮੈਨੂੰ ਮਿਲਣ ਆਏ ਦਸ ਕੁ ਸਾਲ ਦੇ ਗੋਰੇ ਨਿਸ਼ੋਹ ਮੁੰਡੇ ਦੀ ਗੱਲ ਸੁਣ ਕੇ ਮੈਂ ਹੈਰਾਨ ਹੀ ਹੋ ਗਿਆ ਤੇ ਉਸ ਵੱਲ ਮੇਰੀ ਦਿਲਚਸਪੀ ਵਧ ਗਈ। ਤੂੰ ਪੇਸ਼ੈਂਟ ਹੈ ਕਿ ਅਟੈਂਡੈਂਟ? ਮੈਂ ਪੁੱਛਿਆ। ਅਟੈਂਡੈਂਟ ਹਾਂ ਮੈਂ ਤਾਂ, ਪੇਸ਼ੈਂਟ ਤਾਂ ਮੇਰੀ ਭੂਆ ਹੈ, ਮੁੰਡਾ ਹੋਇਆ ਹੈ ਉਸਦੇ। ਮੈਂ ਤਾਂ ਮੇਰੀ ਮਾਂ ਨਾਲ ਆਇਆ ਹਾਂ, ਉਸਨੇ ਵਿਸਤਾਰ ਨਾਲ ਦੱਸਿਆ ਮੈਨੂੰ। ਕਿਹੜੀ ਕਲਾਸ ਵਿੱਚ ਪੜ੍ਹਦਾ ਹੈ ਤੇ ਕਿੱਥੇ? ਮੈਂ ਹੋਰ ਜਾਣਕਾਰੀ ਲੈਣ ਲਈ ਉਸ ਨੂੰ ਪੁੱਛਿਆ। ਦਿਉਣ ਸਰਕਾਰੀ ਸਕੂਲ ਵਿੱਚ ਪੜ੍ਹਦਾ ਹਾਂ ਮੈਂ, ਪੰਜਵੀਂ ਵਿੱਚ। ਪਹਿਲਾਂ ਪ੍ਰਾਈਵੇਟ ਸਕੂਲ 'ਚ ਦਾਖਲਾ ਲਿਆ ਸੀ, ਉੱਥੇ ਪੜ੍ਹਾਈ ਹੈ ਨਹੀਂ ਸੀ। ਫੇਰ ਮੇਰਾ ਡੈਡੀ ਕਹਿੰਦਾ ਆਹ ਸਰਕਾਰੀ ਸਕੂਲ ਹੀ ਵਧੀਆ ਹੈ, ਆਪਾਂ ਕਿਹੜਾ ਡਾਕਟਰ ਬਣਨਾ ਹੈ, ਬੀ ਏ ਕਰ ਲਾਂਗੇ, ਜ਼ਮੀਨ ਹੈਗੀ ਆ, ਕੋਈ ਕੰਮ ਵੱਡਾ ਕਰ ਲਾਂਗੇ। ਨਾਲੇ ਅੱਜ ਕੱਲ੍ਹ ਤਾਂ ਸਰਕਾਰੀ ਸਕੂਲਾਂ 'ਚ ਵੀ ਅੰਗਰੇਜ਼ੀ ਪੜ੍ਹਾਉਂਦੇ ਹਨ, ਉਸ ਨੇ ਦੱਸਿਆ। ਤੂੰ ਫਿਰ ਪੜ੍ਹਦਾ ਹੀ ਹੈ ਕਿ ਹੋਰ ਵੀ ਕੁਝ ਕਰਦਾ ਹੈ? ਮੈਂ ਮਜ਼ਾਕ ਨਾਲ ਪੁੱਛਿਆ। ਮੈਂ ਹੋਰ ਕੀ ਕਰਨਾ ਹੈ, ਮੈਨੂੰ ਕਬੱਡੀ ਖੇਡਣ ਦਾ ਸ਼ੌਂਕ ਹੈ, ਵੱਡਾ ਹੋ ਕੇ ਕਬੱਡੀ ਖੇਡਿਆ ਕਰੂੰ। ਕਬੱਡੀ ਤਾਂ ਹਰਜੀਤ ਬਾਜੇਖਾਨੇ ਵਾਲਾ ਖੇਡਦਾ ਸੀ ਬਹੁਤ ਵਧੀਆ, ਵਿਚਾਰਾ ਮਰ ਗਿਆ। ਮੈਂ ਦੇਖਿਆ ਹੁਣ ਉਸਦੇ ਮੂੰਹ ਤੋਂ ਲਾਲੀ ਗਾਇਬ ਸੀ ਤੇ ਕੁਝ ਉਦਾਸ ਜਿਹਾ ਨਜ਼ਰ ਆਇਆ। ਹੋਰ ਸੋਡੇ ਪਿੰਡ ਦਿਉਣ ਦਾ ਕੀ ਮਸ਼ਹੂਰ ਹੈ? ਮੈਂ ਉਸਦੇ ਮਨ ਚੋਂ ਉਦਾਸੀ ਕੱਢਣ ਲਈ ਪੁੱਛਿਆ। ਸਾਡੇ ਪਿੰਡ ਦੇ ਇੱਕ ਦੋ ਗੀਤਕਾਰ ਗੀਤਕਾਰ ਹਨ, ਬਹੁਤ ਵਧੀਆ ਗਾਣੇ ਲਿਖਦੇ ਹਨ, ਚੰਗੇ ਗੀਤਕਾਰਾਂ ਨੇ ਗਾਏ ਹਨ। ਮੈਂ ਉਹਨਾਂ ਦੀ ਜਾਂ ਉਸ ਦੀ ਜਾਣਕਾਰੀ ਵੇਖ ਕੇ ਹੈਰਾਨ ਸੀ। ਤੂੰ ਕਰਮਜੀਤ ਕੰਮੋ ਨੂੰ ਜਾਣਦਾ ਹੈ? ਸੋਡੇ ਪਿੰਡ ਵਾਲੀ ਨੂੰ? ਸੁਣਿਆ ਹੈ ਤੂੰ ਉਸ ਦਾ ਨਾਂ? ਮੈਂ ਫਿਰ ਉਸ ਨੂੰ ਛੇੜਿਆ। ਹਾਂ, ਸੁਣਿਆ ਤਾਂ ਹੈ, ਸ਼ਾਇਦ ਕਹਾਣੀਆਂ ਕਹੂਣੀਆਂ ਲਿਖਦੀ ਹੈ। ਨਾਲੇ ਉਹ ਸਾਡੇ ਪਿੰਡ ਨਹੀਂ ਰਹਿੰਦੀ, ਉਹ ਤੇ ਵਿਆਹੀ ਗਈ ਹੈ ਪਰਾਂ ਹਰਿਆਣੇ 'ਚ, ਟੀਚਰ ਹੈ ਸ਼ਾਇਦ। ਉਸ ਦੀ ਗੱਲ ਸੁਣ ਕੇ ਮੈਂ ਹੱਸ ਪਿਆ। ਉਸ ਨੂੰ ਸਾਰੀ ਜਾਣਕਾਰੀ ਸੀ ਹਰ ਵਿਸ਼ੇ ਦੀ। ਮੈਂ ਫੇਰ ਆਊਂਗਾ ਕਹਿ ਕੇ ਉਹ ਚਲਾ ਗਿਆ ਤੇ ਮੈਂ ਆਪਣਾ ਦਰਦ ਭੁੱਲ ਗਿਆ ਤੇ ਉਸ ਬਾਰੇ ਹੀ ਸੋਚਦਾ ਰਿਹਾ। ਇਹ ਲੋਕ ਇੰਨਾ ਕੁਝ ਕਿਵੇਂ ਸਿੱਖ ਜਾਂਦੇ ਹਨ? ਆਂਟੀ ਦੁੱਧ ਲਿਆਵਾਂ, ਘਰੋਂ ਆਇਆ ਹੈ। ਇੱਕ ਬੋਤਲ 'ਚ ਚਾਹੇ ਇੱਕ ਬੋਤਲ ਪਾਣੀ ਦੀ ਪਾ ਲਿਓ, ਫੇਰ ਵੀ ਸੋਡੇ ਮੁੱਲ ਦੇ ਦੁੱਧ ਨਾਲੋਂ ਗਾੜ੍ਹਾ ਹੀ ਹੋਵੇਗਾ। ਇੱਥੇ ਸ਼ਹਿਰ 'ਚ ਤਾਂ ਜਮਾਂ ਪਾਣੀ ਵਰਗਾ ਮਿਲਦਾ ਹੈ। ਹਾਂ ਸੱਚ, ਲੱਸੀ ਵੀ ਆਈ ਹੈ ਪਿੰਡੋਂ। ਬੇਬੇ ਕਹਿੰਦੀ ਸੀ ਤੇਰੀ ਆਂਟੀ ਨੂੰ ਪੁੱਛ ਲਈਂ ਜੇ ਪੀਣੀ ਹੋਵੇ ਤਾਂ।
ਉਹ ਇੱਕੋ ਸਾਹੇ ਕਈ ਗੱਲਾਂ ਕਰ ਗਿਆ ਮੇਰੀ ਮੰਮੀ ਨਾਲ। ਨਹੀਂ ਬੇਟਾ, ਦੁੱਧ ਤਾਂ ਤੇਰੇ ਅੰਕਲ ਲੈ ਆਏ ਇੱਕ ਪੈਕਟ। ਹਾਂ, ਲੱਸੀ ਲੈ ਆਈਂ ਜੇ ਘਰੋਂ ਆਈ ਹੈ ਤਾਂ, ਮੇਰੀ ਮੰਮੀ ਨੇ ਨਿਮਰਤਾ ਨਾਲ ਕਿਹਾ। ਵੀਰੇ, ਤੇਰੀ ਫੇਸਬੁੱਕ ਤੇ I D ਹੈਗੀ ਆ? ਕੀ ਨਾਂ ਤੇ ਹੈ? ਮੈਂ ਤੈਨੂੰ ਐਡ ਕਰਾਂਗਾ। ਮੇਰੀ ਵੀ ਹੈਗੀ ਆ। ਉਸ ਨੇ ਅਪਣੱਤ ਜਿਹੇ ਦਿਖਾਉਂਦੇ ਨੇ ਪੁੱਛਿਆ ਤੇ ਮੈਂ ਆਪਣੀ I D ਦੱਸ ਦਿੱਤੀ। ਤੇਰੇ ਕੋਲ ਕੰਪਿਊਟਰ ਹੈਗਾ? ਮੈਂ ਪੁੱਛਿਆ। ਹਾਂ, ਸਾਡੇ ਘਰੇ ਕੰਪਿਊਟਰ ਵੀ ਹੈਗਾ ਤੇ ਮੇਰੇ ਮੋਬਾਇਲ ਤੇ ਵੀ ਨੈੱਟ ਚੱਲਦਾ ਹੈ। ਪਰ ਬੇਬੇ ਮੋਬਾਇਲ ਸਕੂਲ ਲਿਜਾਣ ਨਹੀਂ ਦਿੰਦੀ। ਅਖੇ ਤੂੰ ਪੜ੍ਹਦਾ ਤਾਂ ਹੈ ਨਹੀਂ, ਇਸ ਤੇ ਹੀ ਉਂਗਲਾਂ ਮਾਰੀ ਜਾਂਦਾ ਹੈ ਸਾਰਾ ਦਿਨ। ਉਸ ਨੇ ਮੌਕਾ ਮਿਲਦੇ ਹੀ ਬੇਬੇ ਦੀ ਸ਼ਿਕਾਇਤ ਜੜ ਦਿੱਤੀ। ਮੈਂ ਲੱਸੀ ਲਿਆਵਾਂ ਆਂਟੀ ਖਾਤਰ, ਕਹਿ ਕੇ ਉਹ ਭੱਜ ਗਿਆ। ਮੈਂ ਅਜੇ ਉਸ ਬਾਰੇ ਸੋਚਦਾ ਹੀ ਪਿਆ ਸੀ ਤੇ ਉਹ ਅੱਧੀ ਬੋਤਲ ਦੁੱਧ ਦੀ ਤੇ ਲੱਸੀ ਵਾਲਾ ਡੋਲੂ ਲੈ ਆਇਆ। ਦੂਜੇ ਹੱਥ ਵਿੱਚ ਦੋ ਲੰਮੀਆਂ-ਲੰਮੀਆਂ ਮੂਲੀਆਂ ਸਨ ਤੇ ਨਾਲੇ ਇੱਕ ਝੋਲਾ ਫੜਿਆ ਸੀ। ਬੇਬੇ ਕਹਿੰਦੀ, ਮੂਲੀਆਂ ਵੀ ਲੈ ਜਾ, ਪਿੰਡੋਂ ਆਈਆਂ ਹਨ। ਨਾਲੇ ਤੇਰੀ ਆਂਟੀ ਨੂੰ ਆਹ ਸਾਗ ਦੇ ਦੇ ਦੇਵੀਂ। ਇਹ ਸ਼ਹਿਰੀਏ ਕਿੱਥੇ ਰਹਿੰਦੇ ਹੋਣੇ ਹਨ। ਉਹਨਾਂ ਨੇ ਪਿੰਡਾਂ ਵਾਲਿਆਂ ਵਰਗੀ ਦਰਿਆਦਿਲੀ ਦਿਖਾਈ ਤੇ ਮੰਮੀ ਦੇ ਵਾਰ-ਵਾਰ ਨਾਂਹ ਕਰਨ ਦੇ ਬਾਵਜੂਦ ਵੀ ਉਸਨੇ ਸਾਰਾ ਸਮਾਨ ਸਲੈਬ ਤੇ ਰੱਖ ਦਿੱਤਾ। ਵੀਰੇ, ਬੱਸ ਹੁਣ ਮੈਂ ਕਾਰ ਚਲਾਉਣੀ ਸਿੱਖ ਲੈਣੀ ਹੈ। ਪਾਪਾ ਕਹਿੰਦਾ ਸੀ ਪਹਿਲਾਂ ਤੂੰ ਮਰੂਤੀ ਸਿੱਖ ਲੈ ਤੇ ਫੇਰ ਹੌਲੀ-ਹੌਲੀ ਸਵਿਫਟ ਵੀ ਚਲਾ ਲਿਆ ਕਰੀਂ। ਟਰੈਕਟਰ ਤਾਂ ਮੈਂ ਆਪੇ ਹੀ ਸਿੱਖ ਗਿਆ। ਇੱਕ ਦਿਨ ਮੈਂ ਇਕੱਲੇ ਨੇ ਸਟਾਰਟ ਕੀਤਾ, ਗੇਅਰ ਪਾਇਆ ਤੇ ਦੋ ਤਿੰਨ ਗੇੜੇ ਦੇ ਦਿੱਤੇ। ਸਾਡੇ ਘਰੇ ਪੰਜ ਤਾਂ ਲਵੇਰੀਆਂ ਹਨ, ਦੋ ਗਊਆਂ, ਇੱਕ ਘੋੜੀ ਵੀ ਹੈ। ਮੇਰੇ ਚਾਚੇ ਨੇ ਇੱਕ ਲੈਬਰਾ ਪਾਲਿਆ ਹੈ ਤੇ ਮੈਂ ਵੀ ਅੜੀ ਨਾਲ ਇੱਕ ਕਾਲੇ ਰੰਗ ਦਾ ਪੱਗ ਲੈ ਆਇਆ। ਉਸ ਨੇ ਆਪਣੇ ਘਰ ਦੀ ਜਾਣਕਾਰੀ ਦਿੱਤੀ। ਉਸ ਦੀਆਂ ਗੱਲਾਂ ਤੋਂ ਇਉਂ ਲੱਗਦਾ ਸੀ ਉਹ ਆਪਣੀ ਉਮਰ ਨਾਲੋਂ ਕਾਫ਼ੀ ਵੱਡਾ ਤੇ ਸਿਆਣਾ ਸੀ। ਮੈਂ ਉਸ ਅੱਗੇ ਆਪਣੇ ਆਪ ਨੂੰ ਬੌਣਾ ਜਿਹਾ ਮਹਿਸੂਸ ਕੀਤਾ। ਅਸੀਂ ਸ਼ਹਿਰ ਵਾਲੇ ਹੋ ਕੇ ਵੀ ਉਸ ਅਮੀਰ ਵਿਰਸੇ ਨਾਲੋਂ ਕਿੰਨਾ ਪਿੱਛੇ ਹਾਂ। ਕੀ ਸਾਡੀ ਸੋਚ ਬਸ ਪੈਸੇ ਤੇ ਹੀ ਸੀਮਿਤ ਹੈ? ਅਸੀਂ ਸ਼ਹਿਰੀਏ ਕਿਸ ਗੱਲ ਦਾ ਮਾਣ ਕਰਦੇ ਹਾਂ? ਪਤਾ ਨਹੀਂ ਕੀ ਸੋਚ ਕੇ ਅਸੀਂ ਕਹਿ ਦਿੰਦੇ ਹਾਂ ਪੇਂਡੂ ਜਿਹੇ ਨਾ ਹੋਣ ਤਾਂ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।